ਮੀਡੀਆ ਵਾਲੇ ਨੇ ਦੇਖਿਆ ਹੀ ਹੋਣਾ ਕਿ ਬਲਜਿੰਦਰ ਪਾਸਟਰ ਵੱਲੋਂ ਇੱਕ ਕੱਲ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀਗਾ ਜੋ ਕਿ ਉਹ ਕੱਲ ਮੁਹਾਲੀ ਵਿਖੇ ਐਸਐਸਬੀ ਦਫਤਰ ਦਾ ਘਰਾਓ ਕੀਤਾ ਗਿਆ ਸੀਗਾ ਜਿਹੜੇ ਉਹ ਚੋ ਲੇਡੀਜ਼ ਸੀਗੇ ਸਭ ਤੋਂ ਜ਼ਿਆਦਾ ਲੇਡੀਜ਼ ਸੀਗੀਆਂ ਉਹ ਬੱਸਾਂ ਪਰ ਕੇ ਕੋਈ ਜੰਮੂ ਤੋਂ ਜੰਮੂ ਤੋਂ ਆਈ ਸੀ ਕਿ ਕੋਈ ਪਟਿਆਲੇ ਤੋਂ ਆਈ ਸੀ ਕੋਈ ਰਾਜਪੁਰਾ ਤੋਂ ਆਈ ਸੀ ਉਹਨਾਂ ਨੂੰ ਇਹ ਨਹੀਂ ਸੀਗੇ ਪਤਾ ਕਿ ਕਿਸ ਜਿਗ੍ਹਾਸੇ ਚੱਲੇ ਉਹਨਾਂ ਨੂੰ ਝਾਂਸਾ ਦਿੱਤਾ ਸੀਗਾ ਕਿ ਇਹ ਤੁਹਾਡੀ ਬਲਜਿੰਦਰ ਪਾਸਟਰ ਪ੍ਰੇਅਰ ਕਰਨਗੇ ਪਰਸਨਲੀ ਪ੍ਰੇਅਰ ਕਰਨਗੇ ਉਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ ਆ ਕੇ ਇੱਥੇ ਰੋਟੀ ਪਾਣੀ ਜਲ ਪਾਣੀ ਜੋ ਵੀ ਉਹ ਤੋਂ ਬਾਅਦ ਲੈ ਕੇ ਸਿੱਧਾ ਐਸਐਸਬੀ ਦਫ਼ਤਰ ਆ ਜਾਂਦੇ ਆ ਉੱਥੋਂ ਕਰੋ ਕਰਦੇ ਇਹਨਾਂ ਦਾ ਉਤੋਂ ਬਾਅਦ ਇਹਨਾਂ ਨੇ ਧਰਨਾ ਸ਼ੁਰੂ ਕੀਤਾ ਹੁਣ ਜਿਹੜੀ ਕੱਲ ਦਾ ਸਿਸਟਮ ਹੈ ਇਹਨਾਂ ਨੇ ਕੀਤਾ ਕੱਲ ਵੀ ਕਰੋ ਕਰਨੇ ਘਟੋ ਘਟ ਨੇ 10 ਬੱਸਾਂ ਆ ਰਹੀਆਂ ਨੇ ਕੱਲ ਵੀ ਐਸਐਸਬੀ ਦਫ਼ਤਰ ਦਾ ਕਰੋ ਕਿਉਂਕਿ ਕੱਲ ਬਲਿੰਦਰ ਪਾਸਟਰ ਦੀ ਸੈਸ਼ਨ ਕੋਰਟ ਮੋਹਾਲੀ ਵੀ ਡਿ ਕੋ ਡੇਟ ਹੈ ਉਤੋਂ ਬਾਅਦ ਕੀ ਮੈਨੂੰ ਪੁਲਿਸ ਅਰੈਸਟ ਨਾ ਕਰੇ ਉਹ ਤੇ ਪ੍ਰਸ਼ਾਸਨ ਤੇ ਉਲਟਾ ਦਬਾਅ ਬਣਾਇਆ ਜਾ ਰਿਹਾ ਕਪੂਰਥਲਾ ਪੁਲਿਸ ਤੇ ਚੰਡੀਗੜ੍ਹ ਪੁਲਿਸ ਦੇ ਦੋ ਪਰਚੇ ਹੋ ਚੁੱਕੇ ਨੇ ਇਹ ਤੇ ਬਲਜਿੰਦਰ ਪਾਸਟਰ ਦੇ ਨਵੇਂ ਉਹ ਜਿਹੜਾ ਕਿ ਇਹਨੂੰ ਕੀ ਪੁਲਿਸ ਅਰੇਸਟ ਨਾ ਕਰੇ ਉਲਟਾ ਦਬਾਅ ਬਣਾਉਣ ਦੀ ਕੋਸ਼ਿਸ਼ ਕਰਦਾ ਪ੍ਰਸ਼ਾਸਨ ਤੇ ਪੂਰਾ ਤੇ ਸਾਡੇ ਦੇ ਵੀ ਪੂਰਾ ਦਬਾਅ ਬਣਾ ਰੱਖਿਆ ਇਹਨਾਂ ਨੇ ਕਿ ਇਹਨਾਂ ਨੂੰ ਦਬਾਇਆ ਜਾਵੇ ਕਿ ਸਿਮਰਨ ਸਭ ਤੋਂ ਜ਼ਿਆਦਾ ਬੋਲ ਰਿਹਾ ਕਿ ਇਹ ਤੇ ਦਬਾਅ ਮੇਰੇ ਘਰਦਿਆਂ ਨੂੰ ਟਾਰਚਰ ਕਰਦਾ ਮੇਰੀ ਵਾਈਫ ਨੂੰ ਕਹਦਾ ਐਕਸੀਡੈਂਟ ਕਰਕੇ ਮਰਾ ਦਾਂਗਾ ਜੇ ਤੇਰੇ ਚ ਇੰਨਾ ਦਮ ਹੈ ਤੇ ਸਾਹਮਣੇ ਆ ਕੇ ਬੋਲ ਅਸੀਂ ਸੱਚ ਹੈ ਮੀਡੀਆ ਸਾਹਮਣੇ ਬੈਠੇ ਆ ਅਸੀਂ ਸੱਚਲੀ ਆਵਾਜ਼ ਉਠਾਵਾਂਗੇ ਤੇ ਸੱਚਲੀ ਖੜੇ ਆ ਸੱਚਲੀ ਕੜ ਦੇ ਨਮਕ ਜੇ ਸਾਡਾ ਸਿਰ ਨਾ ਚਲੇ ਜਾਵੇ ਬਲਜਿੰਦਰ ਅੱਜ ਇੰਨਾ ਡਰ ਕੇ ਪਤਾ ਨਹੀਂ ਕਿੱਥੇ ਅੱਜ ਅਲੋਪ ਹੋਇਆ ਵਾ ਜੇ ਸਾਹਮਣੇ মিডিਆ ਸਾਹਮਣੇ ਆ ਕੇ ਬੋਲੇ ਕਿ ਦਿਨ ਵੀਡੀਓ ਪਾਈ ਸੀਗੀ ਕਾਫੀ ਚੈਨਲਾਂ ਤੇ ਵਾਇਰਲ ਹੋਈ ਸੀਗੀ ਕਿ ਮੈਂ ਆਪਣੇ ਘਰ ਬੈਠਾ ਅੱਜ ਕਿੱਥੇ ਅੱਜ ਕਿਉਂ ਨਹੀਂ ਵੀਡੀਓ ਬੰਦਾ ਅੱਜ মিডিਆ ਸਾਹਮਣੇ ਆ ਤੇਰੇ ਚ ਐਡਾ ਦਮ ਹੈ ਤਾਂ ਸਾਹਮਣੇ ਆ মিডিਆ ਦੇ ਤੇ ਅੱਜ ਤਾਂ ਲੁਕਿਆ ਬੈਠਾ ਕਿਤੇ ਆਪਣੇ ਸਾਰੇ ਬੰਦਿਆਂ ਨੂੰ ਕਹਿੰਦਾ ਕਿ ਇਹਨਾਂ ਨੂੰ ਮਾਰਿਆ ਜਾਵੇ ਇਹਨਾਂ ਦਾ ਐਕਸੀਡੈਂਟ ਕਰਾਇਆ ਜਾਵੇ ਪਰ ਅਸੀਂ ਪਿੱਛੇ ਹਟਣ ਵਾਲੇ ਨਹੀਂ ਸਾਡੀ ਕੰਪਲੀਟ ਡੀਜੀਵੀ ਦਫਤਰ ਹਾਈ ਕੋਰਟ ਤੱਕ ਅਸੀਂ ਪਹੁੰਚੇ ਆਂ ਉੱਥੋਂ ਦਾ ਦਰਵਾਜ਼ਾ ਖੜਕਾਇਆ ਸਾਨੂੰ ਪੂਰੀ ਉਮੀਦ ਹੈ ਕਿ ਸਾਨੂੰ ਨਿਆਂ ਮਿਲੇਗਾ ਜਿਹੜਾ ਕੱਲ ਇਹਨੇ ਕਰਨਾ ਹੁਣ ਦੁਬਾਰੇ ਉਹ ਚੋਂ ਪੂਰਾ ਸਾਨੂੰ ਖਤਰਾ ਏ ਕਿ ਇਹ ਬੰਦੇ ਸਾਨੂੰ ਕੁਝ ਵੀ ਕਰ ਸਕਦੇ ਨੇ ਜਿਹੜੀ ਕੱਲ ਬੱਸਾਂ ਇਹਨਾਂ ਦੀ ਧਰਨੇ ਤੇ ਲੱਗੀਆਂ ਸੀਗੀਆਂ ਐਸੇ ਵੀ ਉਹ ਪੂਰੇ ਹਥਿਆਰਾਂ ਦੇ ਨਾਲ ਸੀਗੀਆਂ ਜਿਹੜਾ ਇਹਦੇ ਮੁੰਡੇ ਸੀਗੇ ਪਰਸਨਲੀ ਉਹਨਾਂ ਦੇ ਕੋਲ ਹਥਿਆਰ ਵੀ ਸਨ ਬੱਸਾਂ ਦੇ ਵਿੱਚ ਪਰਸਨਲੀ ਜਿਹੜੇ ਨੇ ਲੈ ਕੇ ਬੈਠੇ ਸੀਗੇ ਇੱਕ ਵਾਰ ਅਸੀਂ ਸਾਹਮਣੇ ਆ ਤੇ ਇਹਨਾਂ ਨੂੰ ਖਤਮ ਕਰੀਏ 2-2 ਲੱਖ ਰੁਪਏ ਚੋਂ ਬੰਦੇ ਲੈ ਕੇ ਆਏ 2-2 ਲੱਖ ਰੁਪਏ ਦੇ ਬੁਲਾਏ ਕੀ ਸੀ ਬਾਹਰ ਦੀ ਸਟੇਟ ਤੋਂ ਯੂਪੀ ਤੋਂ ਲਾ ਲਓ ਹਰਿਆਣੇ ਤੋਂ ਲਾ ਲਓ ਮਤਲਬ ਲੋਕਲ ਪੰਜਾਬ ਦਾ ਕੋਈ ਵੀ ਨਹੀਂ ਸੀਗਾ ਜਦੋਂ ਬਲਜਿੰਦਰ ਪਾਸਟਰ ਹੁਣ ਇਹ ਕਹਿੰਦਾ ਹੈ ਕਿ ਮੈਨੂੰ ਕੋਈ ਨਹੀਂ ਮਤਲਬ ਅਰੈਸਟ ਨਹੀਂ ਕਰ ਸਕਦਾ ਕਿ ਕੱਲ ਮੈਂ ਆਪਣੇ ਹਜ਼ਾਰਾਂ ਚਾਇਨਾਤ ਲੈ ਕੇ ਜਿਵੇਂ ਕਿ ਸਰਸੇ ਵਾਲੇ ਨੇ ਕੀਤਾ ਸੀਗਾ ਕਿ ਪੰਜ ਗੁੱਲਾ ਵਿਕੇ ਜਦੋਂ ਉਹਦੀ ਕੋਰਟ ਡੇਟ ਸੀਗੀ ਉਸ ਟਾਈਮ ਐਦਾਂ ਕੱਲ ਆਏਗਾ ਉਹ ਆਪਣੇ ਅਸੀਂ ਵੀ ਉਹਦਾ ਵਿਰੋਧ ਕਰਾਂਗੇ ਡਟ ਕੇ ਸਾਡੀ ਸਿੱਖ ਜਥੇਬੰਦੀਆਂ ਹਿੰਦੂs ਗਠਨ ਸਾਡੀ ਸ਼ਿਵ ਸੈਨਾ ਪੰਜਾਬ ਹੋਰ ਸਾਡੀਆਂ ਕਈ ਸੰਸਥਾਵਾਂ ਨਾਲ ਖੜਨਗੇ ਤੇ ਭੈਣ ਦੇ ਤੇ ਅਸੀਂ ਅੱਗੇ ਹੋ ਕੇ ਡਟ ਕੇ ਕੰਮ ਕਰਾਂਗੇ ਤੇ ਅਸੀਂ ਬਿਲਕੁਲ ਘਰੋ ਕਰਾਂਗੇ ਇਹਨਾਂ ਦਾ ਜਿੱਦਾਂ ਪੁਲਿਸ ਐਫ ਆਈ ਆਰ ਤਰ੍ਹਾਂ ਕਰ ਚੁੱਕੀ ਹੈ ਗ੍ਰੁੱਪ ਅੱਗੇ ਲੇਟਸ ਹੋ ਕੇ ਕੰਮ ਕਰਦੇ ਕਿਸ ਅਧਿਕਾਰੀ ਸਾਹਿਬ ਤੁਹਾਡੇ ਨਾਲ ਖੜੇ ਹੈ ਦੇਖੋ ਪੁਲਿਸ ਪ੍ਰਸ਼ਾਸਨ ਥਰਡ ਦੇ ਨਾਲ ਖੜਾ ਪਰ ਲੇਕਿਨ ਇਹਨਾਂ ਦੇ ਬੰਦਿਆਂ ਦਾ ਨਹੀਂ ਪਤਾ ਕੀ ਸੱਟ ਮਾਰ ਕਰੇ ਉਲਟ ਉਲਟਾ ਚੋਰੀ ਦੇ ਪਰਚੇ ਕਰਾਂਦਾ ਪਿਆ ਜਾਂ ਛੇੜਛਾੜ ਦੇ ਪਰਚੇ ਕਰਾਂਦਾ ਤਾਂ ਹੋਰ ਕੋਈ ਵੱਡੀ ਗੱਲ ਤਾਂ ਹੈ ਨਹੀਂ ਤੇ ਬਾਕੀ ਜਿਹੜਾ ਇਹਦਾ ਕੰਮ ਨੇ ਨੇਪਾਲ ਤੋਂ ਮੇਰੇ ਨਾਲ ਕਿਸੇ ਬੰਦੇ ਨਾਲ ਕੰਟਰੈਕਟ ਕੀਤਾ ਕੀ ਸਿਮਰਨ ਜੀ ਮੇਰੇ ਨਾਲ ਇੱਥੇ ਨੇਪਾਲ ਚ ਬਹੁਤ ਬੁਰਾ ਆਮਗਾ ਦੱਸੋ ਕੀ ਹੋਇਆ ਰਾਤ ਨੂੰ 11:30 ਵਜੇ ਫੋਨ ਆਂਦਾ ਮਾੜਾ ਮੋਬਾਈਲ ਕਾਫੀ ਮੀਡੀਆ ਤੇ ਦਿੱਤਾ ਸੀਗਾ ਮੈਨੂੰ ਜਦੋਂ ਬੰਦਾ ਗੱਲ ਕਰਦਾ ਮੇਰੇ ਨਾਲ 11:30 ਵਜੇ ਉਸ ਤੋਂ ਬਾਅਦ ਜਦੋਂ ਗੱਲ ਕੀਤੀ ਮੈਂ ਕਿਹਾ ਗੱਲ ਦੱਸੋ ਭਾਈ ਸਾਹਿਬ ਕੀ ਹੈ ਕਹਿੰਦਾ ਗੱਲ ਇਹ ਹੈ ਕਿ ਧਰਮ ਦੇ ਨਾਤੇ ਬੰਦਾ 1.5 ਕਰੋੜ ਰੁਪਏ ਇਕੱਠਾ ਕਰਕੇ ਲੈ ਗਿਆ ਸਿਰਫ ਹੱਥ ਰੱਖਣ ਦਾ ਇੱਕ ਅਲੱਗ-ਅਲੱਗ ਬੰਦਿਆਂ ਦੇ ਆ ਤੁਹਾਨੂੰ ਮੈਂ ਫੋਟੋਆਂ ਇਹਦੀਆਂ ਦਿਖਾਣਾ ਦੇਖੋ ਧਰਮ ਦੇ ਨਾਤੇ ਪੂਰਾ ਨੇਪਾਲ ਜਿਸ ਟਾਈਮ ਹਾਈਲਾਈਟ ਹੈ ਤੁਸੀਂ ਸਰਚ ਕਰ ਸਕਦੇ ਆ ਇੰਟੈਲੀ ਇਹ ਕਹੋਣੀ ਗੱਲ ਹੈ 18 ਤਰੀਕ ਨੂੰ ਪਹਿਲਾਂ ਦੀ ਗੱਲ ਹੈ 14 ਐ 15 ਤਰੀਕ ਦੀ ਗੱਲ ਹੈ ਨੇਪਾਲ ਦੀ ਜੀ ਹਾਂ ਹਾਂ 8 ਹਾਂਜੀ ਮਾਰਚ ਜੀ ਜਿਹੜੀ ਜ਼ਿਰਫ ਦਾ ਮਾਮਲਾ ਹੈ ਉਸ ਦਾ ਫਾਈਨਲ ਹੀਰਿੰਗ ਹੈ ਹਾਂਜੀ ਹਾਂ ਤੇ ਵੀ ਆਪਕੇ ਵਿਕਟਮ ਸੇ ਕੋਈ ਬਾਤ ਹੋਈ ਤੋਂ ਬਹੁਤ ਗਲਤ ਹੋ ਰਿਹਾ ਹੈ ਹਾਂਜੀ ਕੱਲ ਉਹਦੇ ਨਾਲ ਜਾਵਾਂਗੇ ਜੀ ਕਿਉਂਕਿ ਉਹਨਾਂ ਨੂੰ ਡਰ ਬਹੁਤ ਉਹਨਾਂ ਨੇ ਇਸ ਟਾਈਮ ਡਰ ਬਣਾ ਰੱਖਿਆ ਜੀ ਇਹਨਾਂ ਨੇ ਤੇ ਜਿਹੜਾ ਇਹ ਨੇਪਾਲ ਵਾਲਾ ਕੇਸ ਹੈਗਾ ਐਚਓ 7 ਬੰਦੇ ਇਸ ਟਾਈਮ ਨੇਪਾਲ ਦੀ ਜੇਲ੍ਹ 'ਚ ਨੇ ਇਹਦੇ ਸਾਥ ਜੀ ਹਾਂਜੀ ਇਹਦੇ ਜਿਹੜਾ ਅਨੇਕ ਨੇਪਾਲ ਤੋਂ 7 ਬੰਦੇ ਜੇਲ੍ਹ ਚ ਨੇ ਜਿਹੜੇ ਕਿ ਗਰੀਬ ਘਰ ਤੋਂ ਜਿਹੜੇ ਕਿ ਏਜੰਟ ਬਣੇ ਸੀਗੇ ਅਸੀਂ ਤੁਹਾਡੇ ਨਾਲ ਬਾਬਾ ਜੀ ਨੂੰ ਮਿਲਾ ਦਿੰਦੇ ਆ ਜਾਂ ਪਾਸ ਜੀ ਨੂੰ ਮਿਲਾ ਕੇ ਤੁਹਾਡਾ ਗੱਲਬਾਤ ਕਰਾਂ ਤੁਹਾਡੇ ਪਰਸਨਲੀ ਪ੍ਰੇਅਰ ਕਰੂਗਾ ਇੱਕ ਹੱਥ ਰੱਖਣ ਦੇ ਉਹ ਬੰਦਾ 25-25000 ਰੁਪਏ ਲਾਂਦਾ ਦੱਸੋ ਕਿਹੜੇ ਧਰਮ ਚ ਲਿਖਿਆ ਜੀ ਸਿਰਫ ਇੱਕ ਬਾਈਬਲ ਨੂੰ ਬਦਨਾਮ ਕਰਦਾ ਪਿਆ ਧਰਮ ਦੇ ਨਾਂ ਤੋਂ ਜਿਹੜੇ 3 ਬੰਦੇ ਉਹ ਜੇਲ੍ਹ ਤੋਂ ਬਾਹਰ ਨੇ ਉਹਨਾਂ ਮੇਰੇ ਕੰਟ੍ਰੈਕਟ ਕਿਸੇ ਸਾਡੀ ਹੈਲਪ ਕੀਤੀ ਜਾਵੇ ਮੈਂ ਉਹਨਾਂ ਨੂੰ ਕਿਹਾ ਤੁਸੀਂ মিডিਆ ਸਾਹਮਣੇ ਆਓ ਮੈਨੂੰ ਕਹਿੰਦੇ ਤੁਸੀਂ ਟਿਕਟ ਤੁਹਾਡੀ ਕਰਾਣੇ ਮੈਨੂੰ ਇਹ ਬੋਲਦੇ ਨੇਪਾਲ ਤੋਂ ਤੁਹਾਡੀ ਟਿਕਟ ਕਰਾਂ ਸੀ মিডিਆ ਸਾਹਮਣੇ ਤੁਹਾਨੂੰ ਲੈ ਕੇ ਆਵਾਂ ਕਿ ਸਾਡੀ ਹੈਲਪ ਕੀਤੀ ਜਾਵੇ ਬਾਕੀ ਤੁਹਾਨੂੰ ਹੋਰ ਬਹੁਤ ਸਾਰੇ ਜਿਹੜੇ 2-3 ਕੁੜੀਆਂ ਉੱਥੇ ਹੋਰ ਵੀ ਨੇ ਜਿਨ੍ਹਾਂ ਨਾਲ ਐਦਾਂ ਦਾ ਹੋ ਰਿਹਾ ਉਹ ਅੱਜ মিডিਆ ਸਾਹਮਣੇ ਨਹੀਂ ਆਉਣਾ ਚਾਹੁੰਦੀਆਂ ਕਿ ਉਹ ਡਰ ਰਹੀਆਂ ਨੇ ਵੀ ਸਾਨੂੰ ਮਾਰਿਆ ਨਾ ਜਾਵੇ ਮੈਂ ਨਾਂ ਨਹੀਂ ਸ਼ੇਅਰ ਸ਼ੇਅਰ ਨਹੀਂ ਕਰਨਾ ਚਾਹੁੰਦਾ ਕਿ ਉਹ ਉਹਨਾਂ ਨੂੰ ਮਾਰਿਆ ਡਰਾ ਰਿਆ ਜਾ ਰਿਹਾ ਤੁਮ ਘਰ ਉਹਨਾਂ ਦੀ ਹੀ ਇੱਥੇ ਚਰਚ ਜਿਹੜੀ ਚੰਦਪੁਰ ਪਿੰਡ ਚ ਜੀ ਜੀ ਤੁਹਾਡੇ ਤੇ ਦੋਸ਼ ਹੈ ਤੁਸੀਂ ਜਦੋਂ ਉੱਥੇ ਜਾਣਾ ਛੱਡਿਆ ਹਾਂਜੀ ਮੈਂ ਦੱਸਣਾ ਚਾਹਾਂਗੀ ਵੀ ਮੈਂ ਵੀ ਦੱਸਣਾ ਚਾਹਾਂਗੀ ਕਿਉਂਕਿ ਪਹਿਲਾਂ ਸਭ ਤੋਂ ਪਹਿਲਾਂ ਜਦ ਅਸੀਂ ਐਸਪੀ ਆਫਿਸ ਵਿੱਚ ਅਸੀਂ ਕੰਪਲੇਂਟ ਪਾਈ ਹੈ ਕਿਉਂਕਿ ਸਭ ਤੋਂ ਪਹਿਲਾਂ ਕੁੱਟਮਾਰ ਹੋਈ ਸੀ ਇਹਨਾਂ ਨੂੰ ਪਤਾ ਸੀਗਾ ਕਿ ਜੇ ਹੁਣ ਮੈਨੂੰ ਮਾਰ ਦਿਆ ਇਹਨੇ ਭੱਜ ਜਾਣਾ ਚਲੇ ਜਾਣਾ ਇਹਨਾਂ ਨੇ ਅਸੀਂ ਉਸ ਤੋਂ ਬਾਅਦ ਰਿਜ਼ਾਈਨ ਪਾਇਆ ਰਿਜ਼ਾਈਨ ਤੋਂ ਬਾਅਦ ਅਸੀਂ ਨੋਟਿਸ ਵੀ ਭੇਜਿਆ ਕਿਉਂਕਿ ਸਾਨੂੰ ਪਤਾ ਸੀ ਕਿ ਜਿਹੜੇ ਵੀ ਜਾਂਦੇ ਆ ਉਹਨਾਂ ਦੇ ਉੱਤੇ ਇਹ ਪਰਚੇ ਲਾਉਂਦੇ ਆ ਉਹਨਾਂ ਦੇ ਉੱਪਰ ਜਾਂ ਤਾਂ ਚੋਰੀ ਦਾ ਇਲਜ਼ਾਮ ਲਗਾਉਂਦਾ ਹੈ ਜਾਂ ਫਿਰ ਲਗਾਉਂਦੇ ਆ ਕਿ ਇਹਨਾਂ ਜੇ ਸਾਡੇ ਪਾਸਟਰਸ ਦੇ ਨੇ ਉਹਨਾਂ ਦੇ ਉੱਤੇ ਛੇੜਖਾਨੀ ਦਾ ਤੇ ਉਸ ਤੋਂ ਬਾਅਦ ਜਦ ਅਸੀਂ ਐਸਐਸਪੀ ਆਫਿਸ ਵਿੱਚ ਅਸੀਂ ਆਪਣੀ ਕੰਪਲੇਂਟ ਪਾਈ ਹੈ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਉੱਪਰ ਜਿਹੜੀ ਅਸੀਂ ਸਭ ਤੋਂ ਸਭ ਤੋਂ ਪਹਿਲਾਂ ਜਿਹੜੀ ਪਤਾ ਲੱਗਿਆ ਕਿ ਇਹਨਾਂ ਨੇ ਸਾਡੇ ਉੱਪਰ ਕੰਪਲੇਂਟ ਪਾਈ ਹੈ ਕਿ ਸਾਡਾ ਪਰਸਨਲ ਡਾਟਾ ਚੋਰੀ ਕਰਕੇ ਭੱਜਿਆ ਹੈ ਪਰਸਨਲ ਡਾਟਾ ਤੇ ਉਸ ਤੋਂ ਬਾਅਦ ਲਾਈਵ ਵਿੱਚ ਬੋਲਿਆ ਗਿਆ ਹੈ ਕਿ ਇਹ ਸਾਡੇ ਪਰਸਨਲ ਡਾਟਾ ਲੈ ਕੇ ਚਲੇ ਗਏ ਨੇ ਸਾਰੇ ਪਾਸਟਰ ਇਹਨਾਂ ਨੇ ਪਲੈਨਿੰਗ ਕੀਤੀ ਹੈ ਹੁਣ ਇਹ ਲੋਕਾਂ ਤੋਂ ਪੈਸੇ ਮੰਗ ਰਹੇ ਨੇ ਤੇ ਮੈਂ ਚਾਹਦੀ ਆ ਕਿ ਮੈਨੂੰ ਦੱਸਦੇ ਦਾ ਜਾਵੇ ਅਸੀਂ ਕਿਸ ਪਰਸਨ ਨੂੰ ਅਸੀਂ ਇੱਕ ਵੀ ਇਹਨਾਂ ਦੇ ਜੋ ਵੀ ਚਰਚ ਦੇ ਡਾਟਾ ਸੀਗਾ ਕੋਈ ਵੀ ਇੱਕ ਸਿੰਗਲ ਬਲੀਵਰ ਨੂੰ ਵੀ ਅਸੀਂ ਕਦੀ ਕੋਣ ਨਹੀਂ ਕੀਤਾ ਕਿ ਤੁਸੀਂ ਸਾਡੀ ਹੈਲਪ ਕਰੋ ਸਾਨੂੰ ਪੈਸਾ ਦਿਓ ਕੋਈ ਤਾਂ ਬੰਦੇ ਨੇ ਸਾਨੂੰ ਦਿੱਤਾ ਹੋਣਾ ਕੁਝ ਤਾਂ ਇਹਨਾਂ ਦੇ ਕੋਲ ਸਬੂਤ ਕੋਈ ਐਵੀਡੈਂਸ ਤਾਂ ਹੋਣਾ ਤੇ 1 ਕਰੋੜ ਮੈਨੂੰ ਮੈਨੂੰ ਜੇ ਮੈਂ 1 ਕਰੋੜ ਲੈ ਕੇ ਭੱਜੂਗੀ ਐਡੇ-ਐਡੇ ਜਗ੍ਹਾ ਕੈਮਰੇ ਲੱਗੇ ਹੋਏ ਗੇਟ ਤੇ ਵੀ ਕੈਮਰੇ ਲੱਗੇ ਹੋਏ ਹਰ ਜਗ੍ਹਾ ਕੈਮਰਾ ਹੈ ਤੇ ਕਿਥੀ ਤਾਂ ਕੋਈ ਸਬੂਤ ਹੋਊਗਾ ਡੇਢ ਤੁਹਾਨੂੰ ਵੀ ਪਤਾ ਕਿ ਡੇਢ ਕਰੋੜ ਚੱਕਣਾ ਇੱਕ ਲੇਡੀ ਦੇ ਲਈ ਕਿੰਨਾ ਜ਼ਿਆਦਾ ਮੁਸ਼ਕਿਲ ਹੈ ਨਾ ਮੈਂ ਬੈਗ ਵਿੱਚ ਪਾ ਕੇ ਜਾਊਂਗੀ ਔਰ ਉਸ ਤੋਂ ਬਾਅਦ ਜਦ ਇਹ ਫੁਟੇਜ ਆਈ ਸਭ ਕੁਝ ਆਇਆ ਤੇ ਇਹਨਾਂ ਨੇ ਹੁਣ ਜਿਹੜੀ ਲੇਟਸ ਸੀ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਹਦੇ ਵਿੱਚ ਬੋਲਿਆ ਗਿਆ ਏ ਕਿ ਇਹ ਚੋਰੀ ਕਰਦੀ ਫੜੀ ਗਈ ਤੇ ਅਸੀਂ ਇਹਨਾਂ ਨੂੰ ਕੱਢਿਆ ਏ ਇਹ ਗਏ ਨਹੀਂ ਹੈਗੇ ਦੂਸਰਾ ਸਟੇਟਮੈਂਟ ਔਰ ਥਰਡ ਹੁਣ ਇਹਨਾਂ ਦੀ ਵਾਈਫ ਆਈ ਹੈ ਜਿਹੜੇ ਕਿ ਕਦੀ ਚਰਚ ਵੀ ਨਹੀਂ ਵਰਦੇ ਹੈਗੇ ਕਦੀ ਸਾਨੂੰ ਮਿਲਦੇ ਵੀ ਨਹੀਂ ਹੈਗੇ ਤੇ ਹੁਣ ਉਹ ਆਇਆ ਅੱਗੇ ਔਰ ਉਹ ਕਹਿ ਰਿਹਾ ਕਿ ਸਾਡਾ ਸੋਨਾ ਲੈ ਕੇ ਭੱਜ ਗਈ ਹੈ ਤੇ ਕਿੰਨਾ ਕੋਈ ਇਹਨਾਂ ਦਾ ਇੱਕ ਵੀ ਬਿਆਨ ਦੂਜੇ ਬਿਆਨ ਨਾਲ ਮੈਚ ਨਹੀਂ ਕਰਦਾ ਹਰ ਇੱਕ ਕੰਪਲੇਂਟ ਸੇਮ ਕੰਪਲੇਂਟਾਂ ਹਰ ਇੱਕ ਜਿਹੜਾ ਵੀ ਉਸ ਤੋਂ ਜਾਣਦਾ ਹੈ ਸੇਮ ਸੇਮ ਕੰਪਲੇਂਟ ਇਹ बार-बार रिपीट ਕੀਤੀ ਜਾਂਦੀ ਹੈ ਅਸੀਂ ਦਾਅਵਾ ਕਰਦੇ ਹਾਂ ਤੁਸੀਂ ਵੀ ਉਸ ਵੀਡੀਓ ਚੋ ਮੇਲ ਵੀ ਉਸ ਵੀਡੀਓ ਚਾਇ ਜਿਹਦੇ ਥੱਪੜ ਪੈ ਰਹੇ ਨੇ ਨਾਲਾ ਪਬਲਿਕ ਆਕੇ ਕਹੇਗਾ ਕਿ ਮੇਰੀ ਟਾਈ ਨਹੀਂ ਹੋਣੀ ਮੇਰੇ ਛੱਤਰ ਨਹੀਂ ਮਾਰੇ ਤੁਸੀਂ ਕਹਿ ਰਹੇ ਹੋ ਬੱਚੇ ਹਾਂਜੀ ਹਾਂਜੀ ਉਹ ਕਹਿ ਚੁੱਕਾ ਗੋਪੀ ਲਈ ਸਾਡੀ ਪਟਾਈ ਨਹੀਂ ਹੋਈ ਹਾਂਜੀ ਉਹ ਦੇਖੋ ਉਹ ਕਹਿ ਰਿਹਾ ਤੁਸੀਂ ਇਸ ਵੀਡੀਓ ਦੀ ਜਾਂਚ ਕਰ ਸਕਦੇ ਹੋ ਤੇ ਇਸ ਵੀਡੀਓ ਵਿੱਚ ਉਹ ਮੁੰਡਾ ਹੈ ਉਹਦੇ ਥੱਪੜ ਵੱਜ ਰਹੇ ਤੇ ਹੁਣ ਅਸੀਂ ਇੱਕ ਨੈਕਸਟ ਵੀਡੀਓ ਵੀ ਦੇ ਸਕਦੇ ਹਾਂ ਜਿਹੜਾ ਉਹ ਦੂਸਰੇ ਰੂਮ ਚ ਜਾ ਕੇ ਰੋ ਰਿਹਾ ਸੀਗਾ ਆਪਣਾ ਸਿਰ ਫੜ ਕੇ ਰੋ ਰਿਹਾ ਸੀਗਾ ਕਿ ਮੇਰਾ ਸਿਰ ਇੰਨਾ ਜ਼ਿਆਦਾ ਪੇਨ ਹੋ ਰਿਹਾ ਵੀ ਇੰਨੀ ਬੁਰੀ ਤਰ੍ਹਾਂ ਮੈਨੂੰ ਮਾਰਿਆ ਗਿਆ ਹੈ ਤੇ ਉਹ ਬੱਚਾ ਕਹਿ ਰਿਹਾ ਕਿ ਉਹਦੇ ਦੂਜਾ ਬੱਚਾ ਵੀ ਜਿਹੜਾ ਬੈਠਾ ਸੀਗਾ ਉਹ ਕਹਿ ਰਿਹਾ ਸੀ ਉੱਥੇ ਹੈ ਹੀ ਨਹੀਂ ਸੀ ਤੇ ਉਹ ਵੀਡੀਓ ਦੀ ਜਾਂਚ ਵਿੱਚ ਤੁਹਾਨੂੰ ਖੁਦ ਪਤਾ ਲੱਗ ਜਾਏਗਾ ਕਿ ਉਹ ਬੱਚਾ ਝੂਠ ਬੋਲ ਰਿਹਾ ਕਿਸੇ ਪ੍ਰੈਸ਼ਰ 'ਚ ਕਿਉਂਕਿ ਅਸੀਂ ਹੁਣ ਉੱਥੇ ਹੈ ਨਹੀਂ ਅਸੀਂ ਉਹਨਾਂ ਦੇ ਕੰਟੈਕਟ ਵਿੱਚ ਨਹੀਂ ਆ ਸਾਨੂੰ ਨਹੀਂ ਪਤਾ ਕਿ ਉਹਨਾਂ ਬੱਚਿਆਂ ਦੀ ਕੀ ਮਜਬੂਰੀ ਕੀ ਦਬਾਅ ਹੈ ਉਹਨਾਂ ਤੇ ਹਾਂਜੀ ਹੁਣ ਨਹੀਂ ਹੁਣ ਇੱਕ ਸਵਾਲ ਹੈ ਚਲੋ ਇਹਦਾ ਚੀਜ਼ਾਂ ਹੋ ਚੁੱਕੀਆਂ ਹੁਣ ਕੱਲ ਜਿਹੜਾ ਡਿਸੀਜਨ ਆਉਣਾ ਹੈ ਹਾਂਜੀ ਤੁਹਾਨੂੰ ਕੀ ਤੁਹਾਨੂੰ ਜਿਹੜੇ ਕਹਿ ਰਹੇ ਕਿ ਮੱਦੇ ਇਕੱਠੇ ਕਰ ਰਹੇ ਆ ਤੁਹਾਡੇ ਕੋਲ ਸਬੂਤ ਹੈਗੇ ਕੋਈ ਇਸ ਤਰ੍ਹਾਂ ਦੀ ਕੱਲ ਜੁਜਾ ਹੋਣ ਵਾਲੀ ਹੈ ਤੇ ਤੁਹਾਡੀ ਜਾਣ ਉਗੜ ਰਾਇਆ ਤੁਹਾਨੂੰ ਕੋਈ ਇਨਫਰੈਂਟ ਆ ਰਹੀ ਹੈ ਜਾਂ ਕਿਸ ਤਰ੍ਹਾਂ ਦਾ ਗਲਤ ਮਾਹੌਲ ਹੋਣ ਵਾਲਾ ਕਰਬਲ ਜਾ ਰਹੇ ਨੇ ਦੋ ਚਾਰ ਬੰਦੇ ਅਣਪਛਾਤੇ ਰੈਕੀ ਕਰ ਰਹੇ ਨੇ ਕਿ ਤੁਸੀਂ ਉੱਥੇ ਨਾ ਪਹੁੰਚੋ ਕੱਲ ਨਾ ਕਰੋ ਕਰੋ ਜਿਹੜਾ ਇਹਨਾਂ ਦੇ ਸੂਤਰਾ ਮੁਤਾਬਿਕ ਇਹਨਾਂ ਦੇ ਉੱਥੋਂ ਹੀ ਪਤਾ ਲੱਗਿਆ ਸਾਨੂੰ ਕਿਹੜੇ ਆਪਣੇ ਆਪ ਪਤਾ ਲੱਗਿਆ ਕਿਸੇ ਗੱਲ ਦਾ ਇਹਨਾਂ ਦੇ ਉੱਥੋਂ ਹੀ ਚਰਚਾ ਚੋਂ ਪਤਾ ਲੱਗ ਰਿਹਾ ਵੀ ਤੁਹਾਡੇ ਨਾਲ ਆ ਹੋਣੇ ਵਾਲਾ ਕੱਲ ਕੀ ਹੋਣ ਵਾਲਾ ਕੀ ਤੁਹਾਡੀ ਜਾਨ ਨੂੰ ਖਤਰਾ ਹੈ ਕਿ ਤੁਹਾਨੂੰ ਮਾਰਿਆ ਜਾਣਾ ਦੋ ਦੋ ਲੱਖ ਰੁਪਇਆ ਲੈ ਕੇ ਸ਼ੂਟਰ ਬਰਾ ਰੱਖੇ ਮਾਰਨ ਵਾਸਤੇ ਤੋਂ ਉੱਪਰ ਕੀ ਕਹਿਦੀ ਹੈ ਜੀ ਦੋ ਦੋ ਲੱਖ ਰੁਪਇਆ ਲੈ ਕੇ ਬਾਹਰ ਦੇ ਦਾ ਸਟ੍ਰੀਟ ਦੇ ਸਾਰੇ ਬੰਦੇ ਬਲਾ ਰੱਖੇ ਨੇ ਜਿਹੜੇ ਕਿ ਇਹਨਾਂ ਨੂੰ ਮਾਰਿਆ ਜਾਵੇ ਇਹਨਾਂ ਨੂੰ ਤੁਸੀਂ ਕੋਈ ਪ ਪੁਲਿਸ ਨੂੰ ਆਲਰੇਡੀ ਕੰਪਲੀਟ ਦੇ ਚੁੱਕੇ ਆ ਜੀ ਵੀ ਸਾਡੀ ਖਤਰਾ ਹੈ ਸਾਨੂੰ ਅਸੀਂ ਕੱਲ ਫੇਰ ਵੀ ਰੋਸ ਪ੍ਰਦਰਸ਼ਨ ਕਰਾਂਗੇ ਕਿ ਉਹਨੂੰ ਉੱਥੇ ਜਦੋਂ ਆਵੇ ਅਸੀਂ ਕਰੋ ਜ਼ਰੂਰ ਕਰਾਂਗੇ ਅਨਾਂ ਦਾ ਅਸੀਂ ਡਟ ਕੇ ਮੁਕਾਬਲਾ ਕਰਾਂਗੇ ਇਹ ਨਹੀਂ ਕਹਿੰਦੇ ਕਿ ਅਸੀਂ ਡਰਨ ਵਾਲੇ ਆ ਕਿ ਇਹਨੂੰ ਅਰੈਸਟ ਕੀਤੀ ਹੈ ਕਪੂਰਥਲਾ ਪੁਲਿਸ ਨੂੰ ਅਸੀਂ ਅਪੀਲ ਕੀਤੀ ਹੈ ਕਿ ਇਹਨੂੰ ਅਰੈਸਟ ਕੀਤਾ ਜਾਵੇ ਮੋਹਾਲੀ ਪ੍ਰਸ਼ਾਸਨ ਨੂੰ ਵੀ ਕੀਤੀ ਇਹਨੂੰ ਅਰੈਸਟ ਕੀਤਾ ਜਾਵੇ ਕਿ ਕਿੱਡਾ ਕ ਵੱਡਾ ਡੋਨ ਹੈ ਜਿਹੜਾ ਅਰੈਸਟ ਨਹੀਂ ਕੀਤਾ ਜਾਂਦਾ ਕਿੱਡੇ ਕ ਵੱਡੇ ਇਹਦੇ ਕਾਰੋਬਾਰ ਨੇ ਉਹ ਜਿਹੜਾ ਇਲਜ਼ਾਮ ਲਾ ਰਹੇ ਕਿ ਇਹ ਡਿਸੀਜਨ ਤੋਂ ਪਹਿਲਾਂ ਮੋਹਾਲੀ ਐਸਐਸਬੀ ਦਫ਼ਤਰ ਕਰਾਂਗੇ ਜੀ ਜਦੋਂ ਕੋਰ ਡੇਟ ਆਏਗਾ ਸੈਸ਼ਨ ਕੋਰਟ ਚ ਆਏਗਾ ਉਹਦੇ ਸਾਹਮਣੇ 4 ਨੰਬਰ ਗੇਟ ਤੇ ਕਰਾਂਗੇ 4 ਨੰਬਰ ਤੇ ਦੀ ਗੇਟ ਤੋਂ ਐਂਟਰੀ ਹੁੰਦੀ ਜਿੱਦਾਂ ਵੀਆਈਪੀ ਕੋਈ ਜਾਂਦਾ ਨਾ ਉਵੇਂ ਐਂਟਰੀ ਜਾਂ ਸਾਡਾ ਸੀਐਮ ਭਗਵੰਤ ਮਾਨ ਉਵੇਂ ਐਂਟਰੀ ਐਂਟਰੀ ਹੁੰਦੀ ਹੈ ਦੋ ਚਾਰ ਗੱਡੀਆਂ ਦੇ ਅੱਗੇ ਲੱਗੀਆਂ ਹੁੰਦੀਆਂ ਬਾਕੀ ਪਿੱਛੇ ਹੁੰਦੀਆਂ ਨੇ ਕਾਫੀ ਕਾਫਲ ਆਉਂਦੇ ਨੇ ਇਲਜ਼ਾਮ ਲਾ ਰਹੇ ਨੇ ਕਿ ਹੁਣ ਕੀ ਕਿਉਂ ਯਾਦ ਆਈ ਤੁਹਾਨੂੰ ਕਿ ਉਹ ਡਿਸੀਜਨ ਤੇ ਹੈ ਇਸ ਦਾ ਕੇਸ ਸਾਜ਼ਿਸ਼ ਦੇ ਤਹਿਤ ਜਿਹੜਾ ਇਹ ਪੂਰਾ ਕਹਿ ਹੈ ਜਿਹੜਾ ਉਹ ਇਲਜ਼ਾਮ ਲਾ ਰਹੇ ਦੇਖੋ ਕੋਈ ਸਾਜ਼ਿਸ਼ ਨਹੀਂ ਹੈਗੀ ਸਾਡੀ ਕੋ ਸਾਡਾ ਤਾਂ ਕਹਿਣ ਦਾ ਮਤਲਬ ਅਸੀਂ ਕ੍ਰੋਇਸ ਕਰਕੇ ਕਰਦੇ ਪਏ ਆ ਕਿ ਇਹਨੂੰ ਅਰੈਸਟ ਕੀਤਾ ਜਾਵੇ ਪੁਲਿਸ ਨੂੰ ਯਾਦ ਉਸ ਦਿਨ ਥੋੜੇ ਦਿਨ ਪਹਿਲਾਂ ਜਦੋਂ 18 24 ਤਰੀਕ ਸੀਗੀ 24 ਤਰੀਕ ਨੂੰ ਕਮਿਸ਼ਨ ਮਹਿਲਾ ਕਮਿਸ਼ਨ ਨੂੰ ਕਾਲ ਕੀਤਾ ਉਹ ਕਹਿੰਦੇ ਸੀ ਕਰਦੇ ਪਏ ਆ ਵੀ ਤੁਸੀਂ ਥੋੜਾ ਸਬਰ ਕਰੋ ਕਿੰਨਾ ਕੁ ਸਬਰ ਕਰੀਏ ਉਹ ਐਫ ਆਈ ਆ ਨੰਬਰ ਫਰਵਰੀ ਮਹੀਨੇ ਦੀ ਹੋਈ ਹੈ ਕਿ ਬੰਦਾ ਅਰੈਸਟ ਨਹੀਂ ਕੀਤਾ ਕਿੱਡੀ ਵੱਡੀ ਗੱਲ ਹੈ ਅਰੈਸਟ ਕਰਨਾ ਪੁਲਿਸ ਦਾ ਸਭ ਕੁਝ ਕਰ ਸਕਦੀ ਹੈ सर वो ही बोल रहा हूं मैं जो धमकी है घर वालों को डराया जा रहा है इनको डराया जा रहा है ये आज घर से बेघर हो गए हैं किसी के है? तो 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 जो उनके लोग हैं जो उनके लोग हैं उनके जो बाहर से बुला रखे हैं वो धमकी डराना शुरू कर दिया है खुद मेरे को कि तू पीछे हो जा नहीं इल्जाम तुम्हारा बुरा होगा अभी तो नहीं है बिल्कुल नहीं लग रहा हमारे कोई कार्रवाई कर रही है देखो पर्चा दर्ज कर दो दिन हो गया है ਔਰ ਅਰੈਸਟ ਨਹੀਂ ਕੇਸ ਕੋ ਅਰੈਸਟ ਕਿਉਂ ਨਹੀਂ ਕੀਤਾ ਯਾਨੀ ਪੁਲਿਸ ਤੇ ਪੂਰਾ ਇਹ ਬੰਦਾ ਦਵਾ ਡਾਲ ਰਹਾ ਹੈ ਕਿ ਮੇਰੇ ਕੋ ਅਰੈਸਟ ਮਤ ਕਰੋ ਆਪ ਨਹੀਂ ਬੋਲੇ ਜਿਹੜਾ ਪ੍ਰੈਸ਼ਰ ਹੈ ਅੰਦਰ ਜੀ ਤੁਸੀਂ ਬਜੀ ਮੈਸੇਜ ਵੀ ਦਿਖਾਇਆ ਕਿ ਪਾਰੋ ਬੱਸਿਸ ਲੀਆ ਕੋ ਸਾਰੇ ਨੂੰ ਮੈਸੇਜ ਦੇ ਹਾਂ ਜੀ ਬੁਲਾਇਆ ਜਾ ਰਹਾ ਉਹਦੇ ਚ ਕਿੰਨੀ ਸੱਚਾਈ ਹੈ ਦੇਖੋ ਇਹਨਾਂ ਦੇ ਗਰੁੱਪ ਦਾ ਹੀ ਮੈਸੇਜ ਹੈ ਮੈਂ ਦਿਖਾ ਸਕਦਾ ਬਸਾ ਬੰਦਾ ਆਪਣੇ ਗਰੁੱਪ ਚ ਪਾਉਂਦਾ ਇਹ ਕਿ ਤੁਸੀਂ ਆਓ ਇਹ ਨਹੀਂ ਦੱਸਦਾ ਜਦੋਂ ਬੰਦੇ ਕੋਈ ਵੀ ਆਂਦਾ ਚਾਹ ਲੇਡੀਜ਼ ਹੈ ਕੋਈ ਜੈਂਟਲਸ ਨੂੰ ਦੱਸਿਆ ਨਹੀਂ ਜਾਂਦਾ ਵੀ ਤੁਸੀਂ ਇੱਥੇ ਆਓ ਉਹਨਾਂ ਇਹ ਦੱਸਿਆ ਜਾਂਦਾ ਕਿ ਤੁਹਾਨੂੰ ਪਰਸਨਲ ਤੁਹਾਡੇ ਵਾਸਤੇ ਪਾਸਟਰ ਜੀ ਮਿਲਣਗੇ ਤੁਹਾਨੂੰ ਪ੍ਰੇਅਰ ਕਰਨਗੇ ਆਪ ਦੋ ਸਟੇਟਮੈਂਟ ਦੇ ਰਹੇ ਆ ਸਰ ਆਪ ਇੱਕ ਕਹਿ ਰਹੇ ਹੈ ਕਿ ਉਹ ਗਰੁੱਪ ਮੇਂ ਇਹ ਮੈਸੇਜ डालते ਹੈ ਔਰ ਲੋਗੋ ਕੋ ਪਤਾ ਨਹੀਂ ਹੁੰਦਾ ਕਿ ਉਹ ਕਹਾਂ ਜਾ ਰਹੇ ਕਿਸ ਪਰਪਸ ਕੇ ਲੀਏ ਜਾ ਰਹੇ ਅਭੀ ਥੋੜੀ ਦੇਰ ਪਹਿਲੇ ਆਪਨੇ ਇਹ ਵੀ ਕਹਾ ਕਿ ਜੋ ਲੋਗ ਆ ਰਹੇ ਹਾਂ ਉਹਨਕੇ ਪਾਸ ਵੈਪਨਸ ਵੀ ਹੈ ਬਿਲਕੁਲ ਹੈ ਮੈਮ ਦੇਖੋ ਇਹ ਮੈਸੇਜ ਹੈ जो जो कुछ लोग है मैम ये बोल रहा मैं कुछ लोग पूरे नहीं बोल रहा पूरी बसे से आ रही है ये नहीं बोल रहा हूँ इसमें है और जो में डालते हैं कि प्रेयर है कौन सी पर्सनल प्रेयर है प्रेयर करता है उससे लेता बीस हजार तीस हजार पैंतालीस हजार नहीं नहीं ये पास्टर है मैं समाज सेवा जिला प्रधान शिवसेना से मैं ये मेरे पास हेल्प के लिए मैं जो वाली लड़की उनका भी, उनके साथ में मैं जुड़ा हूँ और इनके साथ में उनको भी मैं सामने में मुझे मुझे में। मेरा सवाल से है हाँ जी हाँ uh, हाँ जी हाँ जी जो चल रहा है रहे से ठग रहे तो इसकी आपको थी ठगा मेरा जो काम है वहाँ पे सिर्फ प्रार्थना करना और बच्चों को ट्रेंड करना था वहाँ पे हर एक डिपार्टमेंट अलग अलग है अच्छा। जैसे बाहर काउंटर से लगते हैं मेरा काौं... मेरा सिर्फ अंदर का काम है जैसे बच्चों को ट्रेंड करना जो जैसे कोई भी पेशेंट्स आता जस्ट उनकी प्रेयर्स करना मेरा वो था और मैं बच्चों को ट्रेंड करती थी देखो जो विश्वास करते हैं, खुद भी प्रेज करते हैं लोगों के जीवन में उनके विश्वास के द्वारा भी काम होता है तो कुछ लोग ठीक होते थे किस तरह की ट्रेनिंग देते थे हम तो जस्ट उनको बच्चों को ट्रेंड करते थे कि आपने बाइबल पढ़नी है प्रार्थना करनी है और जो लोग आपके पास फोन कर रहे हैं कि हमारी ये समस्या हमारे लिए प्रार्थना करो या कोई काउंसलिंग उनके लिए करनी है जस्ट वो काउंसलिंग होती थी और जैसे कि लोग चर्च में आते थे उनकी काउंसलिंग करनी बस और कुछ नहीं। वो, हो गया, गया, कैंसर हो गया वो सारा वो सारा जो डिपार्टमेंट है वो बच्चे अलग है हमारा डिपार्टमेंट अलग है वो वचनों से मोल्ड कर देते थे क्योंकि देखो काम प्रभु करता है कोई इंसान नहीं करता सबसे बड़ी बात तो यही चीज है की अगर उनका फेथ भी है जो आने वाला उसका भी फेथ होता है तो अब तो ये चीज़ें थी कि वहाँ पे ऐसा कुछ हो ही नहीं रहा था वहाँ पे जब हम आगे जाते थे अगर आगे हम देख रहे हैं तो लड़कियों के साथ इशारेबाजी जो भी होती थी वो चीज़ों से जब हम इतने ज़्यादा डिस्टर्ब हो गए थे और ये लड़की का सामने आना अभी ये चीज़ें इतनी ज़्यादा क्लियरली सबके सामने और पूरे चर्च को पता लग रही थी कि अभी ये चीज़ें हो रही हैं तो ये बहुत ज़्यादा गलत हो रही है और वचन के इन चीज़ों के अलावा तो इन चीज़ों के साथ कोई मैच ही नहीं था ये चीज़ों का हाँ जी हाँ जी मैंने जो ये जो जो भी मेरे साथ ये इंसिडेंट हुआ वो एक लड़की को लेके ही हुआ था क्योंकि अभी तक वो कभी मेरे चीज़ें सामने नहीं आई थी जब ये लड़की मेरे प्रे टावर की थी मेरे परिवार मे, वो बच्चे मेरे साथ टच में थे उनकी सिस्टर थी जिसके कारण ये सारा जो भी विवाद विवाद हुआ है आप एक मिनट रुक भैया एक मिनट होल्ड रखो ऐसे ठीक है होल्ड रखो ऐसे रामन भाई हाँ जी सर सर जैसे आप बोल रहे हैं कि पैसे लिए जाते थे या कुछ भी है बट सबसे पहले बात होती है कि अगर कोई कॉन्ट्रीब्यूशन कर रहा है तो वो अपनी इच्छा से कर रहा है हम भी अगर मैं बात कर रही हूँ अपनी तो हम भी कॉन्ट्रीब्यूशन करते हैं अगर हम अपनी इच्छा से करते हैं किसे किसी से ज़ोर ज़बरदस्ती से पैसे नहीं लिए जाते और ना ही कोई दे सकता है सबसे बड़ी बात और अगर आप चंगा करने हाँ जी तो मैं वहाँ पे मैनेजमेंट टीम देखती थी जो प्रेयर टावर है जैसे आईटी डिपार्टमेंट्स हैं और जो इनके कॉल सेंटर्स होते हैं जिसपे प्रार्थनाएँ की जाती है ऑल ओवर वर्ल्ड से हमारे पास कॉल्स आती थी जिसके थ्रू अगर कोई पीड़ित है लाइक बोल रहा है कि मैं प्रॉब्लम में हूँ मेरे लिए प्रार्थना कर दीजिए तो उस प्रेयर टावर को मैं हैंडल करती हूँ सॉरी तकलीफ़ ये मेरी सिस्टर है ये मेरी तकलीफ़ सबसे पहली है कि इसको मारा गया मतलब ये राइट्स किसी को नहीं है हाथ उठाने का और इस चीज़ के अगेंस्ट में पहले भी थी जो मेरे एंड से बोला भी जाता था कि मतलब हाथ नहीं उठाना चाहिए तो ये चीज़ें होती थी वहां पे बट ये होता था कि कहते हैं ना कि प्रेशर हो जाता है और दबाव ये होता है कि कुछ करना दे क्योंकि हमारे सामने ही होता था कि, कि किसी पे झूठे केस डाल दिए या फिर एफआईआर करवा दी तो एक मीडियोकर फैमिली के लिए इट्स वेरी डिफ़िकल्ट कि कोर्ट में जाना आज अगर मैं बोलूं कि हम अगर पुलिस स्टेशन जा भी रहे हैं ना तो हमें इतना ऑकवर्ड लग रहा है कि उस जगह पे हमें नहीं जाना चाहिए इसी वजह से हम इतना टाइम हम ये बोल रहे थे कि नहीं इस वीडियो को हमने नहीं देना कहीं पे भी अगर ये हमें तंग ना करे तो आप, बट ह... हमारे साथ नहीं, नहीं हुई है लाइक उनके साथ जैसे कॉपी

तो, तो वो तो हमारे पास थे हम वहाँ देंगे या वहां देंगे इन्होंने बोला ए की एक वीडियो है हमने दूसरी दे दी इन्होंने बोला ये भी ए की है हमारे पास तीसरी है जब वो लड़का दूसरे रूम में बैठ के रो रहा था सर पकड़ के वो वीडियो भी है हमारे पास बस उसमें वॉइस नहीं है कि वो फुटेज से हमने जैसे कैमरा लगा होता है उसमें से हमने निकाली है उसमें वॉइस नहीं है सर वो ना कन्वर्जन दिस इज नॉट कॉल्ड कन्वर्जन मेरा फेथ था मेरी लाइफ में प्रॉब्लम्स थी मैं वहाँ पे गई मुझे रिलीफ मिला मुझे एक शांति मिली ठीक है क्योंकि इंसान आजकल जो भाग रहा है ना वो शांति नहीं है अगर मुझे यीशु मसीह को ग्रहण करने से शांति मिल रही है ना तो लोग मंदिर जा रहे हैं मस्जिद जा रहे हैं गिरजाघर जा रहे हैं हर जगह पे जा रहे हैं देरों पे भी जा रहे हैं जहाँ पे उन्हें शांति मिलती है वो जाते हैं तो मुझे वहाँ से मिली किसी को नहीं मिली वो नहीं जाता कोई एक महीने आता है उसको फोर्स थोड़ी किया जाता है कि आप आओ ये फोर्स नहीं किया जाता मेरी इच्छा थी मेरे को रिलीफ मिला मेरे जीवन में गवाही बनी मेरे को तीन साल से साइनिस की प्रॉब्लम थी सात साल मैंने उस चीज़ का जैसे पहले फर्स्ट एज होती है कुछ पता भी नहीं लगा क्या हुआ उसके बाद जब मेरा प्रॉपर ट्रीटमेंट चलने के बाद मुझे कोई रिलीफ नहीं हुआ तीन तीन महीने में बेड पे रहती थी और उसके बाद जब मैं यहाँ पे गई मैंने सेवा ज्वाइन की ज्वाइन करने से एक साल के बाद मुझे रियलाइज हुआ कि मुझे ये प्रॉब्लम हो ही नहीं रही आपके लिए ये ऑकवर्ड है आई नो पहले थी काफी टाइम पहले जब मैं यहाँ पर नहीं आती थी उस टाइम थी जैसे कोई सीजन चेंज हो गया तीन महीने बेड पे नहीं रही लाइक जैसे सीजन चेंज होता था उससे प्रॉब्लम होती है सर जैसे मॉन्टेयर बोली एक लगी होती है ना मेरी तो नहीं बतानी हमने हमने पर वो अपनी हाँ, प्रॉब्लम आप मतलब ये तो मेरी गवाही है मैम बेड अपने जीवन की गवाही बता रही हूँ है। सिर्फ कोई है। बात नहीं जो गड़ गड़ हो रही है उसके रिलेटेड आप बात कर सकते हैं आप कोई भी क्वेश्चन चाहते है, सकते हैं जीए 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 तो एक मिनटिकल तो तो देखो जो पंजाब सरकार उसी का हाथ होगा जो पंजाब में है उसी का जीए जीए हाथ होगा जी वो हाथ ना होता आज वो बंदा जेल के अंदर होता जगह हाथ है तो बंदा बाहर है और जो दूसरी सरकार जो सरकार करवा रही है जी सरकारी बोल सकते जो अरेस्ट नहीं कर रही फिलहाल तो पंजाब पंजाब में में सरकारी उसकी आम आदमी पार्टी सरकार और और कौन सी बोल सकते हैं दूसरी नहीं है है सर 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 नहीं नहीं हो हो प्लान प्लान मैं उस चीज़ कह सकती कि प्लान है ਉਹ ਤਾਂ ਖੁਦਾ ਹੈ ਉਹ ਡਿਪਾਰਟਮੈਂਟ ਵੀ ਅਲੱਗ ਹੈਗਾ ਏ ਕੁਝ ਸਾਨੂੰ ਉਸ ਚੀਜ਼ ਬਾਰੇ ਨਹੀਂ ਪਤਾ ਕਿਉਂਕਿ ਮੈਂ ਉਹ ਹੀ ਦੱਸਿਆ ਕਿ ਮੇਰਾ ਜਿਹੜਾ ਵਰਕ ਸੀਗਾ ਉਹ ਪ੍ਰੇਟਾਵਰ ਦਾ ਸੀਗਾ ਬਟ ਕੁਝ ਚੀਜ਼ ਦੇ ਵਿੱਚ ਜਿਹੜੀ ਮੈਂ ਇਨਵੋਲਵਮੈਂਟ ਸੀਗੀ ਉਹ ਮੈਂ ਦੱਸ ਦਿੱਤੀ ਤੁਹਾਨੂੰ ਕਿ ਸਿਰ ਹੁਣ ਇਹ ਤਾਂ ਤੁਸੀਂ ਫਾਈਂਡ ਆਊਟ ਕਰ ਸਕਦੇ ਹੋ ਕਿ ਰਿਐਲਿਟੀ ਹੈ ਤੇ ਦੂਜਾ ਨੇਪਾਲ ਵਾਲਾ ਬੰਦਾ ਵੀ ਇੱਕ ਮਿੰਟ ਇੱਕ ਮਿੰਟ ਆਪਾਂ ਬਾਅਦ ਅਕੋਰਡਿੰਗ ਦੇਖੋ ਇਹਨਾਂ ਦੇ ਸੂਤਰਾਂ ਦੇ ਮੁਤਾਬਿਕ ਸਾਨੂੰ ਪਤਾ ਲੱਗ ਰਿਹਾ ਅੰਦਰ ਕੀ ਚੱਲ ਰਿਹਾ ਕੀ ਨਹੀਂ ਚੱਲ ਰਿਹਾ ਤੇ ਜਿਹੜੇ ਘਰ ਤੋਂ ਰੈਕੀ ਹੋ ਰਹੀ ਹੈ ਸੀਸੀਟੀਵੀ ਕੈਮਰੇ ਚ ਹੈ ਘਰ ਵਾਲੇ ਕੈਮਰੇ ਲੱਗੇ ਨੇ ਦੋ ਦੋ ਤਿੰਨ ਤਿੰਨ ਕੈਮਰੇ ਲੱਗੇ ਹੋਏ ਚ ਹੈ ਸਭ ਕੁਝ ਤੇ ਐਦਾਂ ਦੀ ਨਹੀਂ ਕਿ ਆਪਾਂ ਝੂਠ ਬੋਲ ਲਿਆ ਕੋਈ ਉਹ ਗੱਲ ਸੱਚ ਹੈ ਕਿ ਤੇਰੀ ਵਾਈਫ ਦਾ ਐਕਸੀਡੈਂਟ ਕਰਾ ਮੈਂ ਤੇਰੇ ਫਾਦਰ ਦਾ ਮਦਰ ਦਾ ਜਿੱਥੇ ਵੀ ਜਾਂਦੇ ਉਹਨਾਂ ਸਾਰੀ ਹਿਸਟਰੀ ਸਾਡੀ ਕੱਢੀ ਬੈਠੇ ਕਰ ਦੇ ਉਪਰ ਸਰਕਲ ਬਣਾ ਕੇ ਭੇਜ ਦੇ ਪੈਨ ਕਿਾ ਤੁਹਾਡਾ ਇਹ ਕਰ ਮੈਂ ਕੋਈ ਪ੍ਰੋਬਲਮ ਨਹੀਂ ਮੈਂ ਡਰਨ ਵਾਲਾ ਨਹੀਂ ਸੱਚ ਸਾਹਮਣੇ ਲੈ ਕੇ ਆ ਮੈਂ 네ਪਾਲ ਵਾਲਾ ਬੰਦਾ ਵੀ ਇਸ ਟਾਈਮ ਜੁੜ ਚੁੱਕਿਆ ਇਹ 네ਪਾਲ ਬ੍ਰਦਰ ਬੋਲੇ ਇੱਕ ਮਿੰਟ মিডিਆ ਸਾਹਮਣੇ ਸਾਰਾ ਖੜਾ ਦੱਸੋ ਕੀ ਕੀ ਹੋਇਆ ਇਹ 네ਪਾਲ ਵਾਲਾ ਬੰਦਾ ਹੈ ਜਿਹੜਾ ਪੈਸੇ ਲੈ ਕੇ ਆਇਆ ਧਰਮ ਦੇ ਨਾਂ ਤੋਂ 1.5 ਦੱਸੋ ਜੀ ਕੀ ਕੀਤਾ ਪਾਸਟਰ ਜੀ ਨੇ ਹਿੰਦੀ ਹਿੰਦੀ ਚੱਲਣ ਬੋਲ ਜੀ ਆ ਆ ਜਾ ਰਹੀ ਹੈ ਸਰ ਆਪਕੋ ਬੋਲੋ ਸਰ ਕੀ ਹੋਤਾ ਆਪਕੋ ਕਿਵੇਂ ਕਿਵੇਂ ਬੰਦੇ ਇਕੱਠੇ ਕੀਤੇ ਏ ਵਾਪੇ ਨਹੀਂ ਸੁਣਾਹੀ ਨਹੀਂ ਦੇ ਦੂਗੀ ਐਕਚੁਅਲੀ ਠੀਕ ਹੈ ਆਪਣੀ ਰਿਕਾਰਡਿੰਗ ਪੇਜਨਾ ਬ੍ਰਦਰ ਮੈਂ ਠੀਕ ਹੈ ਪ੍ਰੋਬਲਮ ਕੀ ਹੈ ਉਹ ਠੀਕ ਹੈ ਇਹ ਵੀਡੀਓ ਤੁਹਾਨੂੰ ਸਾਰਿਆਂ ਨੂੰ ਮੀਡੀਆ ਰਾਈਟ ਕਰ ਦਾਂਗੇ ਕੱਲ ਲਈ ਸਾਡਾ ਜਿਹੜੇ ਸਾਰੇ ਸੰਗਠਨ ਸਾਡੇ ਕੋਰਟ ਦੇ ਬਾਹਰ ਖੜਾਂਗੇ ਕਿ ਡਟ ਕੇ ਮੁਕਾਬਲਾ ਕਰਾਂਗੇ ਕਿ ਇਹਨੂੰ ਅਰੈਸਟ ਕੀਤਾ ਜਾਵੇ ਕਪੂਰਥਲਾ ਪ੍ਰਸ਼ਾਸਨ ਨੂੰ ਵੀ ਮੰਗ ਹੈ ਤੇ ਸਾਡੀ ਮੁਹਾਲਈ ਨੂੰ ਵੀ ਮੰਗ ਹੈ ਕਿ ਇਹਨੂੰ ਅਰੈਸਟ ਕੀਤਾ ਜਾਵੇ ਜਿਹੜੇ ਝੂਠ ਦੇ ਡਰਾਮੇ ਕਰਦਾ ਇਹ ਸਭ ਝੂਠ ਹੈ ਕਦੇ ਕਹਿੰਦਾ ਇਲਜ਼ਾਮ ਇਲਜ਼ਾਮ ਹੀ ਲਾਂਦਾ ਹੋਰ ਤਾਂ ਕੁਝ ਨਹੀਂ ਕਰ ਸਕਦਾ ਇਹ ਬੰਦਾ ਨਾ ਸਾਹਮਣੇ ਆਉਂਦਾ ਮੀਡੀਆ ਤੇ ਦੋ ਚਾਰ ਬੰਦੇ ਤੇ ਆਪਣੇ ਪਰਸਨਲ ਰੱਖੇ ਨੇ ਜਿਹੜੇ ਡਿਬੇਟ ਕਰਦੇ ਨੇ ਇਹਦੇ ਮੇਰੇ ਨਾਲ ਕਰੇ ਡਿਬੇਟ ਮੈਂ ਕਰਕੇ ਦਿਖਾਵਾਂ ਵੀ ਦੇਖੋ ਤੁਹਾਡੇ ਇਹ ਪ੍ਰੂਫ ਪਏ ਨੇ ਸਿਰਫ ਡਰ ਦੇਣੋਂ ਡਰਾਉਂਦਾ ਐਦਾ ਦਾ ਇਹਦੇ ਹੱਥ 'ਚ ਕੁਝ ਵੀ ਨਹੀਂ ਆ ਸਿਰਫ ਲੋਕ ਬਾਈਬਲ ਪੜ੍ਹ ਕੇ ਜਾਂਦੇ ਨੇ ਚਲੋ ਠੀਕ ਹੈ ਮੰਨਦੇ ਆ ਧਰਮਾੜਾ ਨਹੀਂ ਹੈ ਲੋਕ ਬਹੁਤ ਪਾਸਟਰ ਨੇ ਜਿਨ੍ਹਾਂ ਦੇ ਨਾਮ ਬਹੁਤ ਉੱਚਾ ਚੰਡੀਗੜ੍ਹ ਚਰਚ ਚ ਨੇ ਬਹੁਤ ਵਧੀਆ ਪਾਸਟਰ ਨੇ ਸੰਡੇ ਪ੍ਰੇਅਰ ਕਰਦੇ ਨੇ ਪ੍ਰੇਅਰ ਕਰਕੇ ਘਰ ਵਾਪਸ ਲੈ ਜਾਂਦੇ ਨੇ ਇਹਦਾ ਮਤਲਬ ਇਹ ਥੋੜੀ ਹੱਥ ਲਾਇਆ ਠੀਕ ਹੋ ਗਏ ਇਦਾਂ ਦਾ ਕੁਝ ਵੀ ਨਹੀਂ ਆ ਉਹ ਵੀ ਦੱਸਿਆ ਕਿ ਨੇਪਾਲ ਤੋਂ ਪੈਸੇ ਇਕੱਠੇ ਕਰਕੇ ਲੈ ਕੇ ਆਏ ਹੱਥ ਖੜੇ ਕਰਨ ਦੇ ਆ 25000 ਦੀ ਪ੍ਰੇਅਰ ਆ ਆ 50000 ਦੀ ਆ ਲੱਖ ਰੁਪਏ ਦੀ ਆ ਵਿੱਚ ਹੋਣਾ ਕੀ ਹੈ ਜੀ 25000 ਵਾਲੀ ਪ੍ਰੇਅਰ ਚ ਕੀੰਦਾ ਤੇ 50 ਚ ਕੀੰਦਾ 25 ਵਾਲਾ ਜੀ ਹੱਥ ਰੱਖਿਆ ਜਾਊਗਾ ਜੀ ਇਦਾਂ ਹੱਥ ਰੱਖਦਾ ਜੀ ਤੇ ਪੰਜਾਹ ਵਾਲੀ ਚ ਨਾਲ ਖੜੇ ਹੋ ਕੇ ਕਿ ਪਰਸਨਲੀ ਡੇਟ ਲੱਖ ਰੁਪਏ ਵਾਲੀ ਪਰਸਨ ਮਿਲਣਗੇ ਬਾਬਾ ਜੀ ਬਾਬਾ ਜੀ ਕਹਾਂਗੇ ਇੱਕ ਤਾਂ ਪਾਸਟਰ ਨੇ ਕਹਾਂਗੇ ਇਹਨੂੰ ਤੇ ਬਾਕੀ ਤੁਸੀਂ ਹੋਰ ਕੁਐਸਚਨ ਹੈ ਬਾਕੀ ਜਿਹੜੀ ਸ਼ਿਵ ਸੈਨਾ ਹੀ ਕਿਉਂ ਸਪੋਰਟ ਕਰਦੀ ਆ ਹੋਰ ਜੱਥੇਬੰਦੀਆਂ ਕਹਿੰਦੀ ਸਾਰੀਆਂ ਜੱਥੇਬੰਦੀਆਂ ਕੱਲ ਤੁਹਾਡੇ ਖੜੀਆਂ ਮਿਲਣਗੇ ਸ਼ਿਵ ਸੈਨਾ ਨੇ ਕੱਲ ਹੀ ਸਾਰੇ ਹਿੰਦੂਸ ਗੱਟਨ ਵੀ ਸਾਡੇ ਨਾਲ ਨੇ ਜੀ ਤਦੀ ਮੈਂ ਸਾਰੇ ਨਾਲੇ ਹਿੰਦੂਸ ਗੜਨ ਸਾਡੇ ਨਾਲ ਨੇ ਇਹ ਨਹੀਂ ਕਹਿੰਦਾ ਕਿ ਸ਼ਿਵ ਸੈਨਾ ਇਕੱਲੀ ਹੈ ਜੀ ਸਾਰੇ ਇਸ ਗੜਨ ਸਾਡੇ ਨਾਲ ਨੇ ਜੀ ਕਿ ਆਮ ਆਦਮੀ ਪਾਰਟੀ ਪਾਸਟਰ ਦਾ ਕੰਮ ਕਰ ਰਹੀ ਹੈ ਉਸ ਦਾ ਉਹਨਾਂ ਨੂੰ ਕੀ ਫਾਇਦਾ ਹੈ ਕਿਉਂ ਕਰ ਰਹੀ ਹੈ ਦੇਖੋ ਫੇਵਰ ਦਾ ਮਤਲਬ ਇਹ ਹੁੰਦਾ ਕਿ VOTING ਦਾ ਹੁੰਦਾ ਕਿ ਵੋਟ ਸਪੋਰਟ ਕਰੋ ਬਸ ਇਹੀ ਕਹਿ ਸਕਦੇ ਆ ਜੇ ਤੋ ਹੋ ਤਾਂ ਕੁਝ ਹੋਣਾ ਹੀ ਸਰ ਆਪਣੇ ਨਾਮ ਕੇ ਸਾਥ ਸਾਰੇ ਕੋ ਹਿੰਦੀ ਮੇ ਰਿਪੀਟ ਕਰੋ ਛੋਟਾ ਜਿਹਾ ਗਰੀਬ ਲੋਕ ਕੀ ਕਰਨਾ ਜੀ ਆਜਾ